ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਜਾਣਿਆਂ ਨੂੰ। ਆਪਾਂ ਦੱਸਿਆ ਸੀ ਨਾ ਤੁਹਾਨੂੰ ਵੀ ਆਪਣੀ ਟੀਮ ਨਾਲ ਮਿਲਵਾਉਣਾ ਹੈ, ਭੰਗੂ ਤੇ ਬਾਕੀ ਆਪਣੀ ਟੀਮ ਹਲੇ ਗੁਰੂ ਘਰ ਮੱਥਾ ਟੇਕਣ ਗਈ ਹੈ।
ਪੈਂਡਿੰਗ ਰੱਖੀ ਹੈ।
ਹਾਂ, ਸਾਰਿਆਂ ਨਾਲ ਮਿਲਵਾਵਾਂਗੇ।
ਤੇ ਗੱਲਬਾਤ ਕੀ ਹੈ, ਬਲੌਗ ਦਾ ਪਹਿਲਾ ਦਿਨ ਹੈ, ਹੋ ਸਕਿਆ ਅਸੀਂ ਰੋਜ਼ ਬਲੌਗ ਪਾਵਾਂਗੇ, ਕਿਉਂਕਿ ਕਈ ਵਾਰ ਇਹ ਹੁੰਦਾ ਵੀ ਉੱਥੇ ਨੈਟਵਰਕ ਨਹੀਂ ਹੁੰਦਾ ਤਾਂ ਉਹ ਲੇਟ ਹੋ ਸਕਦਾ, ਪਰ ਕੱਲੀ ਕੱਲੀ ਮੂਵਮੈਂਟ ਦਾ ਅਸੀਂ ਤੁਹਾਡੇ ਲਈ ਬਲੌਗ ਲੈ ਕੇ ਆਵਾਂਗੇ। ਤੁਸੀਂ ਬਸ ਬਲੌਗ ਦੇਖਣੇ ਨੇ, ਸ਼ੇਅਰ ਕਰਨਾ। ਤੇ ਬਲੌਗ ਸਟਾਰਟ ਕਰਨ ਲੱਗ ਰਹੇ ਆ। ਮਾਨਸਾ ਖੜੇ ਆ ਇਸ ਟਾਈਮ, ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕਰਾਉਣ ਲੱਗੇ ਆ, ਹੁਣ ਅੰਦਰ ਮੱਥਾ ਟੇਕਣ ਜਾ ਰਹੇ ਆ। ਤੇ ਬਸ ਇਨਫੋਰਮੇਸ਼ਨ ਇਹੀ ਹੈ, ਦੁਬਾਰਾ ਚ ਚੱਲਦੇ ਆ ਅੱਗੇ, ਆਜੋ।
ਹਰੀ ਦਾ ਤਨ ਸੁੱਕਾ ਪਿੰਜਰ ਕੀਆਂ ਤਲੀਆਂ ਖੁੰਡੈ ਕਾਗ। ਅਜੈ ਸੋ ਰੱਬ ਨਾ ਬਾਹੜਿਓ, ਦੇਖ ਬੰਦੇ ਕੇ ਭਾਗ। ਕਾਗਾ ਰੰਗ ਢੰਢੋਲਿਆ, ਸਗਲਾ ਖਾਇਆ ਮਾਸਾ। ਏ ਦੋਏ ਨੈਣਾ ਮਤ ਛੁਹਾਓ, ਫਿਰ ਦੇਖਣ ਕੀ ਆਸ। ਕਾਗਾ ਦੂਰ ਨ ਪਿੰਜਰਾ।
ਆਪਣੀ ਗੱਡੀ ਜਿਹਦੇ ਆਪਾਂ ਜਾ ਰਹੇ ਹਾਂ ਰਿਸ਼ੀਕੇਸ਼ ਜਾ ਕੇ ਚੇਂਜ ਹੋਣੀ ਹੈ। ਗੱਡੀ ਦਾ ਥੋੜਾ ਇਸ਼ੂ ਹੋ ਗਿਆ, ਤੁਹਾਨੂੰ ਹੌਲੀ ਹੌਲੀ ਦੱਸਾਂਗੇ। ਭੰਗੂ, ਗੱਡੀ ਦਾ ਕੀ ਇਸ਼ੂ ਹੋ ਗਿਆ? ਸੋ ਪਹਿਲਾਂ ਵਾਲੀ ਗੱਡੀ ਖਰਾਬ ਹੋ ਗਈ। ਚਲੋ ਕੋਈ ਨਹੀਂ, ਬਾਬਾ ਜੀ ਦੇ ਦਰਸ਼ਨ ਕੀਤੇ, ਗੁਰੂ ਘਰ ਦੇ ਦਰਸ਼ਨ ਕੀਤੇ ਮਾਨਸਾ, ਤੇ ਮਿਲਦੇ ਆ ਅੱਗੇ ਅੱਗੇ ਤੁਹਾਡੇ ਨਾਲ, ਕੋਈ ਚੱਕਰ ਨਹੀਂ ਆ।
ਵਿੱਚ ਚੱਲਦੇ ਚੱਲਦੇ ਬਾਈ ਸ਼ਬੀਲ ਆ ਗਈ। ਸਾਰੀ ਸੰਗਤ ਕਹਿੰਦੀ ਵੀ ਸ਼ਬੀਲ ਤੇ ਰੁਕੋ, ਇੱਕ ਵਾਰੀ ਪਾਣੀ ਪੂਣੀ ਪੀਓ। ਤਾਂ ਮੈਨੂੰ ਵੀ ਦੇ ਦਿਓ ਬਾਈ।
ਆਹੀ ਚੀਜ਼ਾਂ ਨੇ ਬਚਾ ਰੱਖਿਆ ਹਿੰਦੁਸਤਾਨ ਕੱਲੇ ਪੰਜਾਬ ਨੇ।
ਇਹ ਤਾਂ ਬਾਈ ਖਾਸੀਅਤ ਆਪਣੇ ਪੰਜਾਬ ਦੀ, ਪੰਜਾਬ ਦੀ ਦੇਣ ਕੋਈ ਕਿੱਥੇ ਦਿਓ। ਪਾਣੀ ਦੇਖ ਬਾਈ ਕਿੰਨਾ ਸਵਾਦ ਆ।
ਇਹਦਾ ਪਾਣੀ ਪੁੰਨ ਕਰਦਾ ਪੰਜਾਬ ਕੱਲਾ।
ਹੂੰ
ਵਾਹ ਜੀ ਵਾਹ, ਧੰਨਵਾਦ ਜੀ, ਧੰਨਵਾਦ।
ਅਸੀਂ ਪਹੁੰਚ ਗਏ ਜੀ ਗੁਰਦੁਆਰਾ ਪਰਮੇਸ਼ਰ ਦੁਆਰ, ਜਿਹੜਾ ਸੇਖੂਪੁਰ ਬਣਿਆ ਹੋਇਆ, ਤੇ ਸਾਰੀ ਟੀਮ ਜਾ ਰਹੀ ਆ। ਹੋ ਗਿਆ ਜੀ ਲੰਗਰ ਪਾਣੀ ਛਕ ਲਿਆ?
ਜਮਾ ਵਾਹਿਗੁਰੂ ਦੀ ਕਿਰਪਾ।
ਬਾਕੀ ਟੀਮ ਆਪਣੀ ਕਿੱਥੇ ਹੈ?
ਬਸ ਆਹ ਉਹ ਬਰਤਨ ਧੋਈ ਜਾਂਦੇ ਨੇ ਤੇ ਕੁਛ ਬਾਹਰ ਨੇ, ਬਾਈ ਅੰਦਰ ਆ, ਉਹ ਆਉਂਦਾ ਬਾਈ।
ਉਹ ਸੋਨੀਆ ਮਾਂਜੀ ਜਾਂਦੀ, ਅਮਨ ਮਾਂਜੀ ਜਾਂਦੀ ਆਪਾਂ ਭਾਂਡੇ, ਤੇ ਬਾਈ ਉਹ ਆਉਂਦਾ। ਉਹ ਕਿੱਥੇ ਜੈਸਮੀਨ ਕਿੱਥੇ ਆ?
ਗੁਰੂ ਘਰ ਬੈਠੀ ਆ? ਇੱਧਰ ਤਾਂ ਨਾਲ ਆਈ ਸੀਗੀ ਉਹ।
ਉਹਦਾ ਵਰਤ ਆ, ਉਹਨੇ ਰੋਟੀ ਨਹੀਂ ਖਾਣੀ ਅੱਜ।
ਠੀਕ ਆ, ਚਲੋ ਆਜੋ, let's go. ਯਾਤਰਾ ਅੱਗੇ ਵੱਲ ਨੂੰ ਕਰਦੇ ਆ ਯਾਰੀ। ਤੁਹਾਨੂੰ ਮੇਰੇ ਰਿਸ਼ਤੇਦਾਰ ਨਾਲ ਮਿਲਾਉਣ ਜਾ ਰਿਹਾ। ਉਹ ਪਹਿਲੀ ਮਿਲ ਲਏ ਰਿਸ਼ਤੇਦਾਰ ਨਾਲ। ਆਹ ਦੇਖੋ, ਇਹ ਮਾੜਾ ਜਿਹਾ ਮੈਂ ਮੁਲਾਕਾਤ ਕਰ ਲਾਂ। ਖੜੀ ਹੋਈ ਦੋ ਕੁ ਮਿੰਟ ਵਾਰਤਾਲਾਪ ਕਰ ਲਾ ਬਾਪੂ ਨਾਲ। ਹਾਂ ਹਾਂ ਬਾਪੂ ਠੀਕ ਆ? ਹੈਂ, ਕਿਵੇਂ ਆ? ਸੱਤਾ ਕਾਰੋਬਾਰ ਭਾਈ? ਲੱਗਦਾ ਸੱਚੀ ਆਇਆ ਵੀ ਨਾ ਬੋਲੂਗਾ ਬਸ ਇਹ, ਪਰ ਬੋਲ ਨਹੀਂ ਰਿਹਾ, ਪਤਾ ਨਹੀਂ ਕਿਉਂ। ਇਹ ਮੋਢੇ ਹੱਥ ਧਰਿਆ ਹੈ। ਓਕੇ ਆ ਕੰਮ ਜਮਾ। ਅਸੀਂ ਖੜੇ ਆ ਜੀ ਅੰਬਾਲਾ ਸ਼ਹਿਰ ਦੇ ਕੋਲ। ਮਤਲਬ ਇਹ ਸ਼ਾਰਟਕਟ ਰਸਤਾ, ਰਸਤਾ ਤਾਂ ਹੈਗਾ ਬਹੁਤ ਸੋਹਣਾ, ਪਰ ਇੱਥੇ ਜਾਮ ਲੱਗ ਗਿਆ। ਜਾਮ ਪਤਾ ਨਹੀਂ ਲੱਗਣ ਦਾ ਕਾਰਨ ਕੀ ਆ, ਮੈਂ ਤੁਹਾਨੂੰ ਦਿਖਾਉਣਾ। ਟਰੱਕ ਟਰੁੱਕ ਆਉਂਦੇ ਨੇ, ਪਤਾ ਨਹੀਂ ਕਿਵੇਂ ਜਿਹਾ ਕੋਈ ਗੱਲਬਾਤ। ਬਾਕੀ ਆਪਣੀ ਟੀਮ ਇੱਧਰ ਬੈਠੀ ਆ, ਆਹ ਗੱਡੀ ਆਪਣੀ। ਹੈਲੋ,
ਹਾਂ ਬਈ, ਸਤਿ ਸ੍ਰੀ ਅਕਾਲ।
ਕਿਵੇਂ ਹੋ? ਠੀਕ ਹੋ?
ਠੀਕ ਜਮਾ ਓਕੇ।
ਲੋਟ ਬੈਠੇ ਹੋ?
ਬਾਬਾ ਜੀ ਹਾਂ।
ਹੈ
ਵਧੀਆ ਵਧੀਆ, ਯਾਤਰਾ ਪੂਰੀ ਵਧੀਆ ਚੱਲ ਰਹੀ ਹੈ, ਵਧੀਆ ਚਲਾਵਾਂਗੇ।
ਹੈ ਤੁਸੀਂ ਪਿਛਲੇ ਤੰਗ ਤਾਂ ਨਹੀਂ ਹੈਗੇ?
ਬਿਲਕੁਲ ਵੀ ਨਹੀਂ ਆਵੇ, ਪਿੱਛੇ ਆ ਕੇ ਪਿੱਛੇ ਬੈਠ ਕੇ ਦੇਖੋ ਲੱਗ ਹੈ ਘੈਂਟ ਸੀਟ।
ਹੈ ਹੂੰ ਨਾ ਠੀਕ ਆ, ਅਸੀਂ ਚੱਲਾਂਗੇ। ਕੀ ਹਾਲ ਆ ਬਾਈ? ਇੱਧਰ ਕਰੀ ਮਾੜਾ ਹੱਥ ਖੜਾ। ਗੱਡੀ ਬਦਲਣੀ ਨਹੀਂ, ਦੇਖ ਲੈ ਫਿਰ। ਸਾਡੀ ਬਾਈ ਬਾਈ ਨਾਲ ਚੱਲੀ ਜਾਂਦੀ ਹੈ ਗੱਲਬਾਤ। ਬਾਈ ਕਹਿੰਦਾ ਤੁਹਾਨੂੰ ਰਸਤੇ ਦੇ ਵਿੱਚ ਨੋਵਾ ਗੱਡੀ ਦਵਾ ਦੂੰਗਾ ਨਾ, ਵੀ ਇਹ ਗੱਡੀ ਆਪਾਂ ਚੇਂਜ ਕਰ ਦਾਂਗੇ। ਅਸੀਂ ਠੀਕ ਆ, ਫਿਲਹਾਲ ਠੀਕ ਬੈਠੇ ਆ, ਪਰ ਜਿਹੜੀ ਪਿਛਲੀ ਸੀਟ ਆ ਉਹਤੇ ਔਖੇ ਹੁੰਦੇ ਨੇਗੇ ਬੰਦੇ। ਅਸੀਂ ਖੜੇ ਹਾਂ ਜੀ ਗੁਰਦੁਆਰਾ ਪੰਜੋਖਰਾ ਸਾਹਿਬ ਅੰਬਾਲਾ, ਪਾਤਸ਼ਾਹੀ ਅੱਠਵੀਂ। ਇਧਰ ਜੋੜਾ ਘਰ ਬਣਿਆ ਹੋਇਆ ਦੇਖ ਸਕਦੇ ਹੋ। ਇਧਰ ਸਾਰੀ ਟੀਮ ਹੈ, ਫੋਟੋ ਸ਼ੂਟ ਕਰ ਰਹੇ ਨੇ। ਹਾਂਜੀ, ਅਸੀਂ ਗੁਰਦੁਆਰਾ ਪੰਜੋਖਰਾ ਸਾਹਿਬ ਤੋਂ ਚੱਲਣ ਲੱਗੇ ਹਾਂ। ਸਾਰੀਆਂ ਸੰਗਤਾਂ ਖੜੀਆਂ ਨੇਗੀਆਂ ਤੇ ਇੱਧਰ ਸੋਨੀਆ ਖੜੀ ਆ, ਅਮਨ ਵਿੱਚ ਬੈਠ ਗਈ ਗੱਡੀ ਦੇ, ਉਹ ਬੈਠੀ ਆ, ਤੇ ਬਾਈ ਵਰਗੇ ਇੱਧਰ ਸਮਾਨ ਜਾ ਲੈਣ ਗਏ ਨੇ। ਤੇ ਬਸ ਇੰਨੇ ਗੱਡੀ ਠੰਡੀ ਹੋ ਰਹੀ ਆ, ਧੁੱਪ 'ਚ ਖੜੀ ਸੀ। ਬਸ ਐਦੂ ਬਾਅਦ ਚ ਕਰਦੇ ਆ ਅਗਲੀ ਯਾਤਰਾ ਸਟਾਰਟ। ਚਲੋ ਜੀ, ਸਤਿ ਸ਼੍ਰੀ ਅਕਾਲ।
ਇਨਕੇ ਫੜ।
ਸਾਰੇ ਠੀਕ ਹੋ? ਠੀਕ ਹੋ ਸਾਰੇ?
ਸੋਨੀਆ ਦੀਦੀ, ਨਮਕੀਨ ਹੋਇਆ ਤਾਂ ਦੇ ਦਿਓ, ਚਾਹ ਤਾਂ।
ਨਮਕੀਨ ਮੰਗਦੇ ਨੇ ਬਾਈ, ਕੁਛ ਨਾ ਕੁਛ ਨਮਕੀਨ ਮੰਗਦੇ ਨੇ। ਰਾਜ ਬਾਈ ਕਹਿੰਦਾ ਮੇਰਾ ਸਿਰ ਦੁਖਦਾ, ਚਾਹ ਬਣਾਓ ਕਰੜੀ ਜੀ। ਵਧੀਆ ਜੀ, ਚਾਹ ਬਣਾ ਦਿਓ ਜੀ। ਬਾਈ ਸਿਰ ਦੁਖਦਾ ਹੈ, ਖਾਸਾ ਦੁਖੀ ਜਾਂਦਾ।
ਅੰਜਲੀ ਚਾਹ ਤਾਂ ਪੀਂਦੀਆਂ ਨਹੀਂ।
ਚੜਾਈਆਂ ਸ਼ੁਰੂ ਹੋ ਗਈਆਂ ਜੀ। ਪਹਾੜਾਂ 'ਚ ਤਾਂ ਸਾਰੇ ਆਉਂਦੇ ਨੇ,
ਤੇਰੇ ਵੀ ਕੰਨ ਬੰਦ ਹੋ ਜਾਂਦੇ ਨੇ।
ਯੈਸ,
ਪਰ ਇੱਕ ਗੱਲ ਦੱਸਿਓ, ਕੰਨ ਜੇ ਕਿਹਦੇ ਕਿਹਦੇ ਬੰਦ ਹੁੰਦੇ ਹੁੰਦੇ ਨੇ?
ਜਿਹੜੇ ਬਾਂਦਰ ਹੁੰਦੇ ਨੇ, ਜਿਹੜੇ ਬਾਂਦਰ ਹੁੰਦੇ ਨੇ।
ਹੈ ਉਹ ਪਿੱਛੇ ਕਿੱਥੇ ਬੋਲੀ ਜਾਂਦੀ ਆ? ਉਹ ਬੈਠੀ ਆ ਖੱਲ ਜਾ।
ਮੇਰਾ ਆਹ ਵਾਲਾ ਕੰਨ ਬੰਦ ਹੋ ਰਿਹਾ। ਮੇਰਾ ਤਾਂ ਹੋ ਨਹੀਂ ਰਿਹਾ।
ਐ ਹਰਜੀਤ
ਕੰਨ ਨਹੀਂ ਨਾ ਹੈਗੇ।
ਅੱਗੇ ਜਾ ਕੇ ਹੋਣਗੇ, ਹਜੇ ਨਹੀਂ।
ਭੈਣੇ, ਤੁਹਾਡਾ ਤਾਂ ਨਹੀਂ?
ਨਾ ਬਾਈ,
ਬਾਈ ਮੇਰੇ ਤਾਂ ਹੋਰ ਹੀ ਨੇ ਥੋੜੇ ਉਹੀ ਹੋ ਰਿਹਾ ਬੋਲਾ ਜਿਹਾ।
ਬੋਲਾ ਜਿਹਾ ਹੋ ਗਿਆ।
ਉਹ ਪਾਣੀ ਨਹੀਂ ਡਿੱਗ।
ਅਸੀਂ ਰੁਕੇ ਹਾਂ ਜੀ ਇਸ ਟਾਈਮ ਨਾਹਣ ਦੇ ਕੋਲ, ਕਹਿੰਦੇ ਥੋੜਾ ਮਤਲਬ ਵਿਊ ਜਿਹਾ ਵਧੀਆ ਬਣਦਾ, ਰੀਲਾਂ ਰੂਲਾਂ ਬਣਾ ਲਈਏ। ਤੇ ਸਾਰੀ ਟੀਮ ਇੱਧਰ ਖੜੀ ਆ। ਸਾਰੇ ਜਣੇ ਹੈਲੋ ਕਰਿਓ, ਹੱਥ ਖੜਾ ਕਰਿਓ, ਹੱਥ ਖੜਾ ਕਰਿਓ। ਕਹਿੰਦੇ ਵਿਊ ਬੜਾ ਸੋਹਣਾ ਬਣਦਾ ਇੱਥੇ,
ਹਾਂ, ਬਹੁਤ ਸੋਹਣਾ, ਫਿਰ ਤਾਂ ਹੀ ਰੁਕਿਆ।
ਹਨਾ? ਆਹ ਦੇਖੋ ਪਿੱਛੇ ਉਹ ਗੱਡੀਆਂ ਆਉਂਦੀਆਂ ਨੇ। ਭਾਈ ਹੋਰੀ ਦੇਖੀ ਲੱਗ ਹੀ ਨੇ, ਉਹ ਲੰਘੇ ਤੁਰੇ ਤੁਰੇ। ਬਲੌਗ ਦੇ ਵਿੱਚ ਮੈਂ ਪਹਿਲਾਂ ਵੀ ਦਿਖਾਇਆ ਸੀ ਉੱਥੇ ਜਿੱਥੇ ਜਾਮ ਲੱਗਿਆ ਸੀ ਨਹਿਰ ਤੇ, ਬਾਈ ਹੋਰੀ ਐਡੀ ਦੂਰ ਲੰਘ ਗਏ ਸੀ, ਹੁਣ ਵੀ ਬਹੁਤ ਦੂਰ ਨੇ ਉਹ। ਹਾਂ, ਰੀਲ ਬਣਾਉਣੀ ਆ, ਰੀਲ ਬਣਾ ਦਿੰਨੇ।
ਬਾਈ। ਕਿਉਂ ਬਾਈ, ਸੈੱਟ ਆ?
ਓਕੇ ਜਨਾਬ, ਜਮਾ ਓਕੇ, ਜਮਾ ਓਕੇ।
ਓਕੇ ਕੰਮ ਹੈ। ਕਿੰਨੀ ਕੁ ਦੂਰ ਰਹਿ ਗਿਆ ਆਪਣਾ ਰਿਸ਼ੀਕੇਸ਼?
ਠੀਕ ਰਹਿ ਗਿਆ ਇੱਕ ਸੌ ਵੀਹ ਕਿਲੋਮੀਟਰ।
ਇੱਕ ਸੌ ਵੀਹ। ਬਹੁਤ ਠੀਕ ਆ, ਸ਼ਾਮ ਤੱਕ ਪਹੁੰਚ ਜਾਂਗੇ ਹੈ।
ਆਰਾਮ ਨਾਲ, ਆਰਾਮ ਨਾਲ।
ਚਲੋ ਠੀਕ ਹੈ ਬਾਈ। ਅਸੀਂ ਪਹੁੰਚ ਗਏ ਜੀ ਗੁਰਦੁਆਰਾ ਪਾਉਂਟਾ ਸਾਹਿਬ। ਤਕਰੀਬਨ ਸ਼ਾਮ ਦਾ ਟਾਈਮ ਆ ਸਾਢੇ ਚਾਰ, ਸਵਾ ਚਾਰ ਦਾ। ਸੰਗਤਾਂ ਲੰਘ ਗਈਆਂ ਆਪਣੀਆਂ ਤੇ ਅਸੀਂ ਵੀ ਚੱਲਦੇ ਹਾਂ। ਆ ਜਾਓ ਸੰਗਤ ਜੀ, ਸਿਰ ਸੁਰ ਢੱਕ ਲਿਓ। ਸੱਚੇ ਪਾਤਸ਼ਾਹ। ਅਸੀਂ ਅੱਜ ਦੀ ਜਿਹੜੀ ਸਟੇ ਆ ਗੁਰਦੁਆਰਾ ਪਾਉਂਟਾ ਸਾਹਿਬ ਕੀਤੀ ਆ ਜੀ, ਤੇ ਸ਼ਾਮ ਦਾ ਦ੍ਰਿਸ਼ ਆ ਤੁਹਾਨੂੰ ਦਿਖਾ ਰਹੇ ਆ। ਪਿੱਛੇ ਸਾਰੀ ਟੀਮ ਆ ਰਹੀ ਆ। ਜਿਹੜਾ ਯਮੁਨਾ ਦਾ ਯਮੁਨਾ ਦਰਿਆ ਚੱਲਦਾ ਹੈ, ਯਮੁਨਾ ਨਦੀ ਸੌਰੀ, ਤੇ ਉਹਦੇ ਕਰਾਉਣੇ ਆ ਤੁਹਾਨੂੰ ਦਰਸ਼ਨ, ਦਿਖਾਉਣੇ ਆ।
ਜੈਸਮੀਨ ਆ ਜਾ।
ਦੇਖੋ ਜੀ ਬਾਈ ਜੀ, ਇੱਥੇ ਇੱਕ ਖਾਸੀਅਤ ਕੀ ਆ, ਮਤਲਬ ਖਾਸ ਗੱਲ ਇਹ ਆ ਕਿ ਜਿਹੜਾ ਇਹ ਸਥਾਨ ਆ ਇਹ ਚਾਰ ਸਟੇਟਾਂ ਦੇ ਵਿਚਾਲੇ ਆ। ਕਹਿ ਸਕਦੇ ਆ ਵੀ ਜੇ ਥੋੜਾ ਜਿਹਾ ਇੱਧਰ ਜਾਈਏ ਤਾਂ ਉੱਤਰਾਖੰਡ, ਥੋੜਾ ਜਿਹਾ ਇੱਧਰ ਜਾਈਏ ਹਿਮਾਚਲ, ਤੇ ਇੱਧਰ ਜਾਈਏ ਆਪਣਾ ਹਰਿਆਣਾ, ਤੇ ਐਵੇਂ ਇੱਕ ਪਾਸੇ ਸ਼ਾਇਦ I think ਮੈਨੂੰ ਪ੍ਰੋਪਰ ਨਹੀਂ ਪਤਾ ਯੂਪੀ ਵੀ ਆ। ਬਾਈ ਯਾਰ ਕੇ ਪਿੱਛੇ ਖੜ ਗਏ ਤੇ ਉਹ ਵੀ ਵੀਡੀਓ ਬਣਾਈ ਜਾਂਦੇ ਨੇ। ਹਰਜੀਤ ਮੈਨੂੰ ਲੱਗਦਾ ਡਰੀ ਜਿਹਾ ਜਾਂਦਾ ਹੈ। ਹਰਜੀਤ ਆ ਡਰ ਜਿਹਾ ਲੱਗਦਾ ਤੈਨੂੰ ਕਿਸੇ ਗੱਲ ਤੋਂ ਹੈ? ਹਵਾ ਦੇਖ ਹਰਜੀਤ ਕਿੰਨੀ ਸੋਹਣੀ ਚੱਲਦੀ ਆ। ਉਹ ਮਾਹੌਲ ਪੂਰਾ, ਮਾਹੌਲ ਪੂਰਾ ਵਧੀਆ,
ਇੱਥੇ ਕੋਈ ਡਰ ਨਹੀਂ। ਵਧੀਆ ਵਧੀਆ, ਠੰਡਾ ਠੰਡਾ।
ਠੰਡੀ ਹਵਾ ਚੱਲਦੀ ਆ ਬਾਈ। ਦਿਖਾਉਣਾ ਤੁਹਾਨੂੰ ਆਪਣੇ ਵਾਲੇ ਸਾਰੇ ਆ, ਤੁਹਾਨੂੰ ਆਲੇ ਦੁਆਲੇ ਦਾ ਦਿਖਾ ਦਿਆਂ ਵਿਊ। ਆ ਗੁਰਦੁਆਰਾ ਸਾਹਿਬ ਆ ਗਿਆ ਬਾਈ, ਤੇ ਇਹ ਬੈਕ ਸਾਈਡ ਤੁਸੀਂ ਸਾਰੇ ਆਏ ਹੋ। ਉਹ ਰੋਡ ਜਾ ਰਿਹਾ, ਆਪਾਂ ਸ਼ਾਇਦ ਕੱਲ ਨੂੰ ਉਹ ਰੋਡ ਜਾਵਾਂਗੇ ਉੱਤਰਾਖੰਡ ਤੋਂ। ਹੈ ਬਾਈ, ਹਵਾ ਕਿੰਨੀ ਸੋਹਣੀ ਚੱਲਦੀ ਆ ਹਨਾ।
ਇਹ ਮੰਦਿਰ ਵੀ ਇੱਥੇ ਦਾ।
ਇਹ ਮੰਦਿਰ ਬਣਿਆ ਹੋਇਆ ਬਾਈ ਇੱਧਰ, ਮਾਹੌਲ ਪੂਰਾ, ਬੱਚੇ ਨਹਾਈ ਜਾਂਦੇ ਆ।
ਕਿੱਧਰ ਗਿਆ ਉਹ? ਪਤਾ ਨੀ ਕਿੱਧਰ ਚਲ ਜਾਂਦਾ।
ਬਾਈ, ਸਾਡੀ ਵੀਡੀਓ ਬਣਾ ਦਿਓ ਸਾਨੂੰ ਸਾਰਿਆਂ ਦੀ।
ਹਾਂ ਹਾਂ ਹਾਂ, ਉਹ ਉੱਥੇ ਜੇ ਚਲੋ, ਉੱਥੇ ਖਿੱਚਦੇ ਆ ਫੋਟੋ। ਫੋਟੋ ਸ਼ੂਟ ਚੱਲ ਰਿਹਾ ਜੀ। ਕਹਿੰਦੇ ਜਾਂ ਉਹਨਾਂ ਦੇ ਵਿੱਚ ਖੜ ਕੇ ਫੋਟੋ ਕਰਾਉਣੀ ਆ। ਹਰਜੀਤ ਪਤਾ ਨਹੀਂ ਕੀ ਕਿੱਧਰ ਫਿਰੀ ਜਾਂਦਾ ਇਕੱਲੇ ਹੀ, ਉਹ ਜਾਂਦਾ। ਕਿਆ ਹੀ ਬਾਤ ਆ ਜਮਾ, ਕਿਆ ਹੀ ਬਾਤ।
ਆਪਣਾ ਖੜੋ ਸਹੀ ਹੋ, ਕਲੋਜ਼ ਹੋ ਕੇ।
ਇਹਦੇ 'ਚ ਬਾਲਾ ਚਿੱਟਾ ਦਿਖਦਾ।
ਹਾਂ, ਪਿੱਛੋਂ ਤੁਰ ਕੇ ਆਓ ਹੈ ਬਾਈ।
ਬਾਈ, ਇਹਦੇ 'ਚ ਬਾਲਾ ਚਿੱਟਾ ਜਿਹਾ ਦਿਖਦਾ ਆ ਤੁਹਾਡੇ ਵਾਲੇ ਫੋਨ।
ਬਸ ਹਾਂ, ਇੱਥੋਂ ਆ ਜਾਓ, ਨੇੜੇ ਆ ਜਾਓ।